ਛਿੰਦਾ ਦਿਹਾੜੀਦਾਰ ਬੰਦਾ ਸੀ। ਉਹ ਪਿੰਡ ਵਿੱਚ ਰਹਿੰਦਾ ਸੀ। ਘਰ ਵਿੱਚ ਉਸਦੀ ਪਤਨੀ ਨਸੀਬੋ ਤੇ ਉਸਦੀਆਂ ਦੋ ਧੀਆਂ ਕਿਰਨ ਤੇ ਸ਼ੁਭਮਨ ਸਨ। ਛਿੰਦਾ ਭਾਵੇਂ ਆਪ ਕੋਰਾ ਅਨਪੜ੍ਹ ਬੰਦਾ ਸੀ, ਪਰ ਉਹ ਆਪਣੀਆਂ ਧੀਆਂ ਨੂੰ ਪੜ੍ਹਾਉਣਾ ਚਾਹੁੰਦਾ ਸੀ। ਉਹ ਨਹੀਂ ਚਾਹੁੰਦਾ ਜੋ ਗਰੀਬੀ ਮਾੜੇ ਦਿਨ ਅਨਪੜ੍ਹ ਹੋਣ ਕਰਕੇ ਉਹਨਾਂ ਹੰਢਾਏ ਨੇ, ਉਹਦੇ ਬੱਚੇ ਵੀ ਨਾ ਉਹ ਸਭ ਹੰਢਾਉਣ। ਸਾਰਾ ਦਿਨ ਮੰਡੀ ਵਿੱਚ ਮਿਹਨਤ ਮਜ਼ਦੂਰੀ ਕਰਦਾ ਤਾਂ ਕਿਤੇ ਸ਼ਾਮ ਨੂੰ ਜਾ ਕੇ ਘਰ ਦਾ ਚੁੱਲ੍ਹਾ ਬਲਦਾ ਸੀ। ਉਸਦੀ ਘਰਵਾਲੀ ਵੀ ਲੋਕਾਂ ਦੇ ਝਾੜੂ ਪੋਚਾ ਸਾਫ਼ ਸਫਾਈ ਦਾ ਕੰਮ ਕਰਦੀ ਸੀ ਤੇ ਘਰ ਆ ਕੇ ਡੰਗਰਾਂ ਦਾ ਕੰਮ ਕਰਦੀ ਸੀ। ਇੱਕ ਮਿੰਟ ਵੀ ਟਿਕਣ ਨੂੰ ਮਿਲਦਾ ਨਾ। ਏਦਾਂ ਹੀ ਕਰ ਕਰਾ ਕੇ ਘਰ ਦੇ ਤੇ ਬੱਚਿਆਂ ਦੇ ਸਕੂਲ ਦੇ ਖਰਚੇ ਨਿਕਲ ਜਾਂਦੇ ਸੀ। ਘਰ ਵਿੱਚ ਜੋ ਵੀ ਕੁਝ ਸੀ, ਦੋਵੇਂ ਜੀਅ ਉਸੇ ਵਿੱਚ ਗੁਜ਼ਾਰਾ ਕਰ ਰਹੇ ਸੀ ਤੇ ਰੱਬ ਦੀ ਰਜ਼ਾ ਵਿੱਚ ਰਾਜ਼ੀ ਸੀ। ਇੱਕ ਵਾਰੀ ਛਿੰਦੇ ਨੂੰ ਉਸਦੇ ਜਿਗਰੀ ਯਾਰ ਬਿਸ਼ਨੇ ਦਾ ਸੁਨੇਹਾ ਆਇਆ ਮਿਲ ਕੇ ਜਾਣ ਲਈ। ਛਿੰਦਾ ਸੋਚੀਂ ਪੈ ਗਿਆ, ਅਚਾਨਕ ਕੀ ਗੱਲ ਹੋ ਗਈ ਬਈ? ਅਗਲੇ ਦਿਨ ਹੀ ਛਿੰਦਾ ਜਾ ਪਹੁੰਚਿਆ ਬਿਸ਼ਨੇ ਦੇ ਘਰ। ਉਸਦੇ ਜਾਂਦੇ ਨੂੰ ਕਲੇਸ਼ ਪਾਈ ਬੈਠੀ ਸੀ ਬਿਸ਼ਨੇ ਦੀ ਮਾਂ ਸੰਤੀ, ਕਿਉਂਕਿ ਬਿਸ਼ਨੇ ਦੇ ਘਰ ਕੁੜੀ ਹੋਈ ਸੀ, ਜਦ ਕਿ ਉਹ ਮੁੰਡੇ ਦੀਆਂ ਆਸਾਂ ਲਗਾਈ ਬੈਠੀ ਸੀ। ਉਹ ਬਿਸ਼ਨੇ ਦੀ ਘਰਵਾਲੀ ਨੂੰ ਕੋਸਣ ਲੱਗੀ ਸੀ, ਮਾੜਾ ਚੰਗਾ ਜੋ ਮੂੰਹ ਆਇਆ ਬੋਲੀ ਜਾ ਰਹੀ ਸੀ। ਅਖੇ ਪਹਿਲਾ ਜਵਾਕ ਸੀ ਜੰਮਿਆ, ਉਹ ਵੀ ਪੱਥਰ ਮਾਰਿਆ ਸਾਡੇ ਸਿਰ ਤੇ। ਵੇ ਬਿਸ਼ਨਿਆ, ਦੇਖੀ ਕੀ ਜਾਨਾ, ਫਾਹਾ ਵੱਢ ਦੇ ਇਸਦਾ ਹੁਣੇ, ਕੱਲ੍ਹ ਨੂੰ ਵਿਹੜੇ ਵਿੱਚ ਪੱਥਰ ਹੀ ਪੱਥਰ ਰੁੜੇ ਫਿਰਨਗੇ ਦੇਖੀਂ। ਮੈਂ ਤਾਂ ਪਹਿਲਾਂ ਹੀ ਪਿੱਟਦੀ ਸੀ, ਉੱਜੜ ਜਾਓ ਕਿਸੇ ਡਾਕਟਰ ਕੋਲ ਦਿਖਾ ਲਓ, ਤੂੰ ਨਾ ਸੁਣੀ ਮੇਰੀ ਬੁੱਢੀ ਦੀ, ਬੋਲ ਬੋਲ ਕੇ ਮੇਰਾ ਤਾਂ ਸੰਘ ਹੀ ਸੁੱਕ ਗਿਆ ਤੈਨੂੰ। ਬਿਸ਼ਨੇ ਦੀ ਘਰਵਾਲੀ ਕੰਧ ਨਾਲ ਲੱਗੀ ਰੋਈ ਜਾ ਰਹੀ ਸੀ, ਬਾਰ-ਬਾਰ ਤਰਲੇ ਕਰ ਰਹੀ ਸੀ, ਉਹ ਆਪਣੀ ਧੀ ਨੂੰ ਲੈ ਕੇ ਪੇਕੇ ਚਲੀ ਜਾਊ, ਪਰ ਇਹ ਕਹਿਰ ਨਾ ਕਮਾਓ। ਮੇਰੀ ਧੀ ਤੇ ਉਸਦਾ ਕੀ ਕਸੂਰ ਹੈ ਇਸ ਵਿੱਚ? ਬਿਸ਼ਨਾ ਡੁੰਨ ਵੱਟਾ ਬਣਿਆ ਖੜ੍ਹਾ ਰਿਹਾ, ਉਸਦੀ ਜ਼ਬਾਨੋਂ ਇੱਕ ਵੀ ਲਫ਼ਜ਼ ਨਾ ਨਿਕਲਿਆ। ਆਖਰ ਨੂੰ ਕੋਈ ਪੇਸ਼ ਨਾ ਚੱਲਦੀ ਦੇਖ ਕੇ ਬਿਸ਼ਨੇ ਨੂੰ ਕਹਿੰਦੀ, ਵੇ ਪੁੱਤ ਇਸਨੂੰ ਕੁੱਜੇ ਵਿੱਚ ਪਾ ਕੇ ਦੱਬ ਆ ਕਿਤੇ। ਛਿੰਦਾ ਇਹ ਸਭ ਖੜ੍ਹਾ ਸੁਣ ਰਿਹਾ ਸੀ। ਉੱਦਾਂ ਤਾਂ ਬਿਸ਼ਨਾ ਸੀ ਮਾਂ ਦਾ ਲਾਈ ਲੱਗ, ਉਸਦੇ ਪੱਲੂ ਨਾ ਬੰਨ੍ਹਿਆ ਰਹਿਣ ਵਾਲਾ। ਇਸ ਤੋਂ ਪਹਿਲਾਂ ਬਿਸ਼ਨਾ ਕੁਝ ਕਰਦਾ, ਆਖਿਰ ਜਦ ਛਿੰਦੇ ਤੋਂ ਸਬਰ ਨਾ ਹੋਇਆ ਤਾਂ ਕਹਿਣ ਲੱਗਾ, ਤੁਹਾਨੂੰ ਕੁੜੀ ਜੰਮੀ ਦਾ ਜੇ ਇੰਨਾ ਹੀ ਦੁੱਖ ਹੈ ਤਾਂ ਮੈਨੂੰ ਦੇ ਦਿਓ, ਮੈਂ ਪਾਲ ਲਵਾਂਗਾ ਇਸ ਨੂੰ ਤਾਂ। ਇਹ ਸੁਣ ਕੇ ਸੰਤੀ ਕਹਿਣ ਲੱਗੀ, ਵੇ ਛਿੰਦਿਆ, ਅਕਲ ਨੂੰ ਹੱਥ ਮਾਰ, ਪਹਿਲਾਂ ਆਪਣੀਆਂ ਜੋ ਜੰਮੀਆਂ ਉਹ ਤਾਂ ਸਾਂਭ ਲੈ। ਪਹਿਲਾਂ ਹੀ ਕਬੀਲਦਾਰੀ ਭਾਰੀ ਹੈ ਤੇਰੇ ਸਿਰ ਤੇ, ਦਿਹਾੜੀਦਾਰ ਬੰਦਾ ਤੂੰ, ਸੌ ਖਰਚੇ ਹੁੰਦੇ ਆ ਘਰਾਂ ਦੇ, ਕੱਲ੍ਹ ਨੂੰ ਇਹ ਵੱਡੀਆਂ ਹੋਣੀਆਂ ਨੇ, ਵਿਆਹ ਕਰਨੇ ਸੌਖੇ ਪਏ ਨੇ ਕਿਤੇ ਕੁੜੀਆਂ ਦੇ, ਮੰਗਿਆ ਧੇਲਾ ਨਹੀਂ ਦਿੰਦਾ ਕੋਈ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ। ਛਿੰਦਾ ਕਹਿਣ ਲੱਗਾ, ਕੋਈ ਗੱਲ ਨਹੀਂ ਜੀ, ਜਿੱਥੇ ਦੋ ਪਲ ਰਹੀਆਂ ਨੇ ਉੱਥੇ ਇਹ ਵੀ ਪਲ ਜਾਊ।
ਦਾਣਾ ਪਾਣੀ ਤਾਂ ਸਭ ਦਾ ਉੱਪਰ ਵਾਲੇ ਲਿਖਿਆ ਹੀ ਹੁੰਦਾ ਪਹਿਲਾਂ ਹੀ, ਇਹ ਵੀ ਆਪਣੇ ਲੇਖਾਂ ਦਾ ਹੀ ਖਾਊ। ਜਦ ਛਿੰਦਾ ਨਾ ਮੰਨਿਆ ਤਾਂ ਮਾਂ ਪੁੱਤ ਨੇ ਆਪਸ ਵਿੱਚ ਸਲਾਹ ਕਰਕੇ ਕੁੜੀ ਉਸਨੂੰ ਦੇ ਦਿੱਤੀ ਤੇ ਕਿਹਾ, ਸਾਡਾ ਅੱਜ ਤੋਂ ਇਸ ਦੇ ਨਾਲ ਕੋਈ ਸਬੰਧ ਨਹੀਂ ਹੈ, ਹੁਣ ਸ਼ਕਲ ਨਾ ਦਿਖਾਈਂ ਇਸ ਦੀ ਕਦੇ ਵੀ। ਸ਼ਾਮ ਨੂੰ ਛਿੰਦਾ ਜਦ ਘਰ ਆਇਆ ਤਾਂ ਉਸਨੇ ਸਾਰੀ ਗੱਲ ਆਪਣੇ ਘਰ ਵਾਲੀ ਨੂੰ ਦੱਸੀ ਤਾਂ ਪਹਿਲਾਂ ਤਾਂ ਉਹ ਰਾਜ਼ੀ ਨਾ ਹੋਈ, ਕਿਸੇ ਮਾਂ ਤੋਂ ਉਸਦਾ ਬੱਚਾ ਇਵੇਂ ਖੋਹ ਲੈਣਾ ਬਾਰੇ ਸੋਚ ਕੇ। ਪਰ ਜਦ ਛਿੰਦੇ ਨੇ ਸਮਝਾਇਆ ਕਿ ਹੋ ਸਕਦਾ ਰੱਬ ਵੀ ਇਹੀ ਚਾਹੁੰਦਾ ਹੋਵੇ, ਸ਼ਾਇਦ ਸਾਡੇ ਘਰ ਪੈਰ ਪੈਣ ਨਾਲ ਸਾਡੇ ਦਿਨ ਫਿਰ ਜਾਣ। ਛਿੰਦੇ ਤੇ ਨਸੀਬੋ ਨੇ ਉਸਦਾ ਨਾਮ ਕਰਮਨ ਰੱਖਿਆ। ਸਮਾਂ ਬੀਤਣ ਲੱਗਾ, ਹੌਲੀ-ਹੌਲੀ ਕਰਮਨ ਨੂੰ ਵੀ ਉਹਨਾਂ ਸਕੂਲ ਪੜ੍ਹਨੇ ਪਾ ਦਿੱਤਾ। ਕਰਮਨ ਦੇ ਆਉਣ ਨਾਲ ਤਾਂ ਜਿਵੇਂ ਛਿੰਦੇ ਦੇ ਘਰੋਂ ਰੁੱਸੀਆਂ ਖੁਸ਼ੀਆਂ ਤੇ ਬਰਕਤਾਂ ਵਾਪਸ ਮੁੜ ਆਈਆਂ ਸੀ। ਕਦੇ ਉਹ ਵੀ ਦਿਨ ਸੀ ਜਦ ਉਸਨੂੰ ਸਾਰਾ ਦਿਨ ਕੰਮ ਨਾ ਮਿਲਣਾ ਤੇ ਖਾਲੀ ਹੱਥ ਉਹ ਵਾਪਸ ਘਰ ਆ ਜਾਂਦਾ ਸੀ। ਭੁੱਖੇ ਪੇਟ ਹੀ ਸੌਣਾ ਪੈਂਦਾ ਸੀ। ਬੱਚਿਆਂ ਦੇ ਛੋਟੇ-ਛੋਟੇ ਚਾਅ, ਰੀਝਾਂ, ਇੱਛਾਵਾਂ ਵੀ ਨਾ ਪੂਰੀ ਕਰ ਸਕਣ ਦੀ ਚੀਸ ਹਮੇਸ਼ਾ ਉਹਦੇ ਦਿਲ ਵਿੱਚ ਉੱਠਦੀ ਰਹਿੰਦੀ ਸੀ। ਪਰ ਹੁਣ ਛਿੰਦੇ ਨੂੰ ਮੰਡੀ ਵਿੱਚ ਪੱਕਾ ਕੰਮ ਮਿਲ ਗਿਆ ਸੀ। ਮਹੀਨੇ ਬਾਅਦ ਬਾਨਵੇਂ ਪੈਸੇ ਮਿਲਣ ਲੱਗ ਜਾਣ ਕਾਰਨ ਹੁਣ ਥੋੜ੍ਹਾ ਉਹ ਖਰਚੇ ਪੱਖੋਂ ਸੌਖੇ ਹੋ ਗਏ ਸੀ। ਹੌਲੀ-ਹੌਲੀ ਚਾਰ ਪੈਸੇ ਜੋੜ ਕੇ ਉਹਨਾਂ ਹੋਰ ਡੰਗਰ ਰੱਖ ਲਏ ਤੇ ਦੁੱਧ ਡੇਅਰੀ ਵਿੱਚ ਪਾਉਣਾ ਸ਼ੁਰੂ ਕਰ ਦਿੱਤਾ। ਕਰਮਨ ਬਿਲਕੁਲ ਆਪਣੇ ਨਾਮ ਵਾਂਗੂ ਸੀ। ਹਰ ਇੱਕ ਕੰਮ ਮਨ ਲਗਾ ਕੇ ਕਰਦੀ ਸੀ। ਹਰ ਇੱਕ ਨੂੰ ਪਿਆਰ ਸਤਿਕਾਰ ਨਾਲ ਬੁਲਾਉਂਦੀ, ਹਾਂਜੀ ਤੋਂ ਬਿਨਾਂ ਕਦੇ ਵੀ ਗੱਲ ਨਾ ਕਰਦੀ। ਕਿਸੇ ਨਾਲ ਵੀ ਪੜ੍ਹਨ ਵਿੱਚ ਕਰਮਨ ਆਪਣੀਆਂ ਬਾਕੀ ਭੈਣਾਂ ਨਾਲੋਂ ਵੀ ਹੁਸ਼ਿਆਰ ਸੀ। ਹੌਲੀ-ਹੌਲੀ ਸਭ ਟੀਚਰ ਦੀ ਲਾਡਲੀ ਬਣ ਗਈ। ਉਹ ਦੇਖਦੇ ਉਹ ਪੰਜ ਕਲਾਸਾਂ ਪਾਸ ਕਰ ਗਈ। ਉਹ ਆਪਣੀਆਂ ਭੈਣਾਂ ਨਾਲ ਨਾਲ ਦੇ ਪਿੰਡਾਂ ਵਾਲੇ ਸਕੂਲ ਵਿੱਚ ਜਾਣ ਲੱਗ ਪਈ। ਬਚਨ ਸਿੰਘ ਛਿੰਦੇ ਦਾ ਗੁਆਂਢੀ ਸੀ, ਜਿਸ ਨੂੰ ਉਹ ਤਾਇਆ ਕਹਿੰਦਾ ਸੀ। ਸਿਆਣੀ ਉਮਰ ਦਾ ਹੋਣ ਦੇ ਬਾਵਜੂਦ ਕਦੇ ਵੀ ਕੋਈ ਚੱਜ ਦੀ ਗੱਲ ਨਾ ਕਰਦਾ ਸੀ ਬਚਨਾ। ਜਦ ਵੀ ਉਹ ਛਿੰਦੇ ਨੂੰ ਕਿਤੇ ਮਿਲਦਾ, ਉਹ ਲੋਕਾਂ ਦੇ ਧੀਆਂ ਪੁੱਤਾਂ ਦੀ ਗੱਲਾਂ ਕਰਦਾ ਰਹਿੰਦਾ। ਫਲਾਣੇ ਦੀ ਕੁੜੀ ਆਹ ਕਰ ਰਹੀ, ਉਸਨੂੰ ਘਰ ਦਾ ਕੰਮ ਨਹੀਂ ਸਿਖਾਉਂਦੀ, ਉਹਦਾ ਮੁੰਡਾ ਆਹ ਕਰ ਰਿਹਾ, ਨਿੰਦਦਾ ਰਹਿੰਦਾ ਸੀ ਉਹ। ਅੱਜ ਵੀ ਉਹ ਉਹੀ ਕੁਝ ਕਹਿ ਰਿਹਾ ਸੀ ਉਸਨੂੰ, ਕਿਉਂ ਛਿੰਦਿਆ, ਆਪਣੀ ਕਮਾਈ ਇਹਨਾਂ ਕੁੜੀਆਂ ਤੇ ਖਰਾਬ ਕਰੀ ਜਾਂਦਾ, ਘਰੇ ਬਿਠਾ ਕੇ ਘਰ ਦਾ ਕੰਮ ਸਿਖਾ ਇਹਨਾਂ ਨੂੰ ਤੇ ਤੋਰ ਦੇ ਇਹਨਾਂ ਨੂੰ ਇਹਨਾਂ ਦੇ ਘਰੀਂ, ਚਾਰ ਛਿੱਲੜ ਜੋੜ ਲੈ, ਕੱਲ੍ਹ ਨੂੰ ਸੌਖਾ ਰਹੂੰ, ਨਹੀਂ ਕਿਸੇ ਦੇ ਅੱਗੇ ਕੱਲ੍ਹ ਨੂੰ ਹੱਥ ਪੱਲਾ ਅੱਡ ਐਵੇਂ ਫਿਰ ਪੈਸਿਆਂ ਲਈ।
ਛਿੰਦਾ ਚੁੱਪਚਾਪ ਸੁਣਦਾ ਰਹਿੰਦਾ ਤੇ ਕਹਿੰਦਾ, ਕੋਈ ਨਾ ਤਾਇਆ, ਉਹ ਬੈਠਾ ਸਭ ਨੂੰ ਸਾਂਭਣ ਵਾਲਾ, ਉੱਪਰ ਆਪੇ ਸਾਂਭ ਲੂ। ਬਚਨੇ ਦੀ ਘਰ ਭੋਰਾ ਵੀ ਕਦਰ ਨਹੀਂ ਸੀ। ਉਹਦੀ ਨੂੰਹ ਟਿੱਚ ਨਹੀਂ ਸੀ ਜਾਣਦੀ ਉਸਨੂੰ, ਪਰ ਉਹ ਸਾਰੇ ਪਿੰਡ ਨੂੰ ਬਿਨਾਂ ਮੰਗੇ ਸਲਾਹਾਂ ਦਿੰਦਾ ਫਿਰਦਾ ਰਹਿੰਦਾ ਸੀ। ਬਚਨਾ ਆਪਣੇ ਪੁੱਤ, ਨੂੰਹ ਤੇ ਪੋਤੇ ਜਸ਼ਨ ਨਾਲ ਰਹਿੰਦਾ ਸੀ। ਘਰ ਵਾਲੀ ਨੂੰ ਪੂਰੀ ਹੋਈ ਨੂੰ ਕਾਫੀ ਸਾਲ ਹੋ ਗਏ ਸੀ। ਉਸਦਾ ਆਪਣੇ ਪੋਤੇ ਜਸ਼ਨ ਨਾਲ ਬਹੁਤ ਮੋਹ ਸੀ। ਹਰ ਜਿੱਦ ਉਹ ਉਸਦੀ ਪੂਰੀ ਕਰਦਾ ਸੀ। ਦੇਖਦੇ ਦੇਖਦੇ ਟਾਈਮ ਬੀਤਣ ਲੱਗਿਆ। ਛਿੰਦੇ ਦੀਆਂ ਕੁੜੀਆਂ ਜਵਾਨ ਹੋਣ ਲੱਗੀਆਂ। ਕਰਮਨ ਦੀਆਂ ਭੈਣਾਂ ਨੇ ਤਾਂ ਦਸਵੀਂ ਤੱਕ ਹੀ ਪੜ੍ਹੀਆਂ, ਪਰ ਕਰਮਨ ਅੱਗੇ ਪੜ੍ਹ ਕੇ ਕੁਝ ਬਣਨਾ ਚਾਹੁੰਦੀ ਸੀ। ਹੁਣ ਉਹ ਇਕੱਲੀ ਪਿੰਡੋਂ ਸਕੂਲ ਜਾਣ ਲੱਗ ਪਈ। ਕਰਦੇ ਕਰਾਉਂਦੇ ਉਸਦੇ ਪਲੱਸ ਟੂ ਦੇ ਇਮਤਿਹਾਨ ਵੀ ਆ ਗਏ। ਅੱਜ ਜਦ ਉਹ ਆਖਰੀ ਪੇਪਰ ਦੇ ਕੇ ਘਰ ਨੂੰ ਵਾਪਸ ਆ ਰਹੀ ਸੀ ਤਾਂ ਕਾਰ ਨਾਲ ਉਸਦਾ ਬਹੁਤ ਬੁਰਾ ਐਕਸੀਡੈਂਟ ਹੋਇਆ। ਬੁਰੀ ਹਾਲਤ ਵਿੱਚ ਉਸਨੂੰ ਹਸਪਤਾਲ ਲਿਆਂਦਾ ਗਿਆ। ਉਹਦੇ ਸਰੀਰ ਵਿੱਚ ਸਿਰਫ ਕੁਝ ਸਾਹ ਬਾਕੀ ਸਨ। ਜਲਦੀ ਨਾਲ ਉਸਨੂੰ ਆਈ ਸੀ ਯੂ ਵਿੱਚ ਲੈ ਜਾਇਆ ਗਿਆ, ਜਿੱਥੇ ਕਈ ਘੰਟੇ ਉਸਦਾ ਇਲਾਜ ਚੱਲਿਆ। ਦੋ ਮਹੀਨੇ ਚੱਲੇ ਇਲਾਜ ਤੋਂ ਬਾਅਦ ਚਾਹੇ ਉਸਨੂੰ ਛੁੱਟੀ ਦੇ ਦਿੱਤੀ ਗਈ ਸੀ, ਉਹਦੇ ਸਰੀਰ ਤੇ ਜ਼ਖਮ ਹਾਲੇ ਵੀ ਸਨ, ਪਰ ਖੱਬੀ ਬਾਂਹ ਨੇ ਕੰਮ ਕਰਨਾ ਬੰਦ ਕਰ ਦਿੱਤਾ ਸੀ। ਕਰਮਨ ਦੇ ਇਲਾਜ ਦੌਰਾਨ ਛਿੰਦੇ ਦੀ ਸਾਰੀ ਜਮ੍ਹਾਂ ਪੂੰਜੀ ਵੀ ਮੁੱਕ ਗਈ। ਆਸੇ-ਪਾਸੇ ਤੋਂ ਪੈਸੇ ਫੜ ਕੇ ਇਲਾਜ ਕਰਵਾਇਆ। ਇਸੇ ਦੌਰਾਨ ਕੰਮ ਤੇ ਨਾ ਜਾ ਸਕਣ ਕਰਕੇ ਛਿੰਦੇ ਨੂੰ ਵੀ ਕੰਮ ਤੋਂ ਜਵਾਬ ਮਿਲ ਗਿਆ। ਉਹ ਫਿਰ ਤੋਂ ਕਰਜ਼ੇ ਦੀ ਪੰਡ ਥੱਲੇ ਆ ਗਿਆ। ਘਰ ਹਾਲ ਚਾਲ ਪੁੱਛਣ ਵਾਲਿਆਂ ਦਾ ਆਉਣਾ ਜਾਣ ਕਾਰਨ ਚੱਲਦਾ ਰਿਹਾ ਸਭ ਕੁਝ ਦਿਨ। ਇੱਕ ਦਿਨ ਉਸਦਾ ਤਾਇਆ ਬਚਨਾ ਆਇਆ ਹਾਲ ਚਾਲ ਪੁੱਛਣ। ਜਾਣ ਲੱਗਾ ਆਖਣ ਲੱਗਾ, ਨਹੀਂ ਮੰਨੀ ਨਾ ਮੇਰੀ ਹੁਣ, ਦੇਖੀਂ ਉਸਦੀ ਇੱਕ ਬਾਂਹ ਦੇਖ ਕੇ ਰਿਸ਼ਤਾ ਵੀ ਨਹੀਂ ਜੋੜਨਾ ਇਸਨੂੰ। ਕੋਈ ਬੇਸੁਆਦੀਆਂ ਗੱਲਾਂ ਕਰਦਾ ਚਲਾ ਗਿਆ। ਇੱਧਰ ਬਿਸ਼ਨੇ ਦਾ ਪੋਤਾ ਮਾੜੀ ਸੰਗਤ ਵਿੱਚ ਕਦੋਂ ਪੈ ਗਿਆ, ਉਸਦੇ ਘਰ ਪਤਾ ਵੀ ਨਾ ਚੱਲਿਆ। ਸਾਰਾ ਦਿਨ ਅਵਾਰਾਗਰਦੀ ਕਰਦਾ ਫਿਰਦਾ ਰਹਿੰਦਾ, ਇੱਧਰ ਉੱਧਰ ਦੇਰ ਰਾਤ ਘਰ ਵੜਦਾ ਸੀ। ਉਹ ਜਦ ਕੋਈ ਕੁਝ ਪੁੱਛੇ ਸਿੱਧੇ ਮੂੰਹ ਗੱਲ ਵੀ ਨਾ ਕਰਨੀ। ਉਸਨੇ ਹੌਲੀ-ਹੌਲੀ ਆਦਤਾਂ ਵਿਗੜਨੀਆਂ ਸ਼ੁਰੂ ਹੋ ਗਈਆਂ। ਦੋਸਤਾਂ ਨੇ ਪਹਿਲਾਂ ਤਾਂ ਉਸਨੂੰ ਨਸ਼ੇ ਤੇ ਲਗਾ ਫ੍ਰੀ ਵਿੱਚ ਦੇ ਦੇ ਕੇ, ਹੁਣ ਜਦ ਆਦਤ ਬਣ ਗਈ ਉਸਦੀ, ਬਿਨਾਂ ਪੈਸੇ ਤੇ ਉਹ ਵੀ ਨਹੀਂ ਦਿੰਦੇ। ਜਸ਼ਨ ਘਰੋਂ ਰੋਜ਼ ਪੈਸੇ ਮੰਗਣ ਲੱਗਾ। ਜਦ ਤੱਕ ਮਿਲਦੇ ਰਹੇ ਉਦੋਂ ਤੱਕ ਤਾਂ ਠੀਕ ਸੀ, ਪਰ ਜਦ ਮਿਲਣੇ ਬੰਦ ਹੋ ਗਏ ਤਾਂ ਉਸਨੇ ਘਰ ਦਾ ਸਾਮਾਨ ਵੇਚਣਾ ਸ਼ੁਰੂ ਕਰ ਦਿੱਤਾ ਤੇ ਉਸ ਤੋਂ ਬਾਅਦ ਘਰੋਂ ਚੋਰੀ ਕਰਨੀ ਸ਼ੁਰੂ ਕਰ ਦਿੱਤੀ। ਹੁਣ ਉਸਦੇ ਹੌਸਲੇ ਵਧਣ ਕਾਰਨ ਬਾਹਰ ਵੀ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ। ਫਿਰ ਉਸਨੇ ਟੀਕੇ ਲਗਾਉਣੇ ਸ਼ੁਰੂ ਕਰ ਦਿੱਤੇ ਨਸ਼ੇ ਦੇ। ਕਦੇ ਕਦੇ ਕਿਤੇ ਡਿੱਗਾ ਰਹਿੰਦਾ ਸੀ, ਕਦੇ ਕਿਤੇ ਟੀਕਾ ਲਗਾ ਕੇ। ਹੁਣ ਕਰਮਨ ਦੀ ਹਾਲਤ ਪਹਿਲਾਂ ਨਾਲੋਂ ਸਹੀ ਸੀ।
ਹੌਲੀ-ਹੌਲੀ ਠੀਕ ਹੋ ਰਹੀ ਸੀ ਤੇ ਜਦ ਉਹਦਾ ਪਲੱਸ ਟੂ ਦਾ ਰਿਜ਼ਲਟ ਆਇਆ ਤਾਂ ਆਪਣੇ ਸਾਰੇ ਜ਼ਿਲ੍ਹੇ ਵਿੱਚੋਂ ਅੱਵਲ ਆਈ ਸੀ। ਸਾਰਾ ਸਕੂਲ ਸਟਾਫ ਘਰ ਚੱਲ ਕੇ ਉਸਨੂੰ ਵਧਾਈਆਂ ਦੇਣ ਆਇਆ। ਕਰਮਨ ਦੇ ਘਰ ਦੇ ਖੁਸ਼ੀ ਨਾਲ ਫੁੱਲੇ ਨਹੀਂ ਸੀ ਸਮਾ ਰਹੇ, ਹਰ ਕੋਈ ਵਧਾਈਆਂ ਦੇ ਰਿਹਾ ਸੀ। ਤੇ ਟੀਚਰ ਨੇ ਪੁੱਛਿਆ, ਪੁੱਤ ਅੱਗੇ ਕੀ ਕਰਨਾ ਹੈ? ਤਾਂ ਕਰਮਨ ਕਹਿਣ ਲੱਗੀ, ਮੈਂ ਜੱਜ ਬਣਨਾ ਪੜ੍ਹ ਕੇ। ਇਹ ਗੱਲ ਸੁਣ ਬਚਨਾ ਕਹਿਣ ਲੱਗਾ, ਐਨਾ ਪੜ੍ਹ ਲਿਆ ਥੋੜ੍ਹਾ, ਆਖੇ ਜੱਜ ਬਣਨਾ, ਪੜ੍ਹੇ ਲਿਖੇ ਲੋਕ ਬਣਦੇ ਆ ਜੱਜ, ਤੁਹਾਡੇ ਵਰਗੇ ਦਿਹਾੜੀਦਾਰ ਨਹੀਂ। ਇੰਨਾ ਆਖ ਉਹ ਚਲਾ ਗਿਆ। ਤਾਂ ਸ਼ਿੰਦਾ ਕਹਿਣ ਲੱਗਾ, ਹੱਥ ਜੋੜ ਕੇ ਕਹਿਣ ਲੱਗਾ ਸਭ ਨੂੰ, ਤਾਏ ਦੀ ਗੱਲ ਦਾ ਗੁੱਸਾ ਨਾ ਕਰਨਾ, ਬਾਕੀ ਰਹੀ ਪੜ੍ਹਾਈ ਦੀ ਗੱਲ ਤਾਂ ਮੈਂ ਵੀ ਚਾਹੁੰਦਾ ਹਾਂ ਮੇਰੀ ਧੀ ਪੜ੍ਹ ਜਾਏ, ਪਰ ਹੁਣ ਮੇਰੇ ਹਾਲਾਤ ਅਜਿਹੇ ਹੋ ਗਏ ਨੇ, ਮੈਂ ਚਾਹ ਕੇ ਵੀ ਪੜ੍ਹਾ ਨਹੀਂ ਸਕਦਾ ਇਸਨੂੰ। ਕਰਮਨ ਦਾ ਸਿਰ ਪਲੋਸਦਿਆਂ ਕਹਿਣ ਲੱਗਾ। ਤਾਂ ਸਰਪੰਚ ਕਹਿਣ ਲੱਗਾ, ਬਸ ਇੰਨੀ ਕੁ ਗੱਲ ਸ਼ਿੰਦਿਆ, ਮੈਂ ਇਸ ਦੀ ਪੜ੍ਹਾਈ ਦਾ ਸਾਰਾ ਖਰਚਾ ਮੈਂ ਕਰਾਂਗਾ, ਪਰ ਮੇਰੀ ਇੱਕ ਸ਼ਰਤ ਹੈ ਪੁੱਤ। ਉਹ ਕੀ ਅੰਕਲ? ਕਰਮਨ ਕਹਿਣ ਲੱਗੀ। ਉਹ ਇਹ ਆ ਪੁੱਤ ਕਿ ਤੂੰ ਜੱਜ ਬਣ ਕੇ ਪਹਿਲਾਂ ਆਪਣੇ ਤਾਏ ਦਾ ਮੂੰਹ ਬੰਦ ਕਰਨਾ ਤੇ ਮੇਰੀ ਜਿਸ ਜ਼ਮੀਨ ਦਾ ਕੇਸ ਚੱਲ ਰਿਹਾ ਹੈ ਉਸ ਦਾ ਫੈਸਲਾ ਮੇਰੇ ਹੱਕ ਵਿੱਚ ਕਰ ਦੇਈਂ ਬਸ। ਇੰਨੀ ਗੱਲ ਸੁਣ ਸਾਰੇ ਹੱਸ ਪਏ। ਉਸ ਦਿਨ ਤੋਂ ਬਾਅਦ ਕਰਮਨ ਨੇ ਪ੍ਰਾਈਵੇਟ ਬੀਏ ਦੇ ਫਾਰਮ ਭਰਤੇ, ਘਰ ਰਹਿ ਕੇ ਹੀ ਪੜ੍ਹਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਨਾਲ-ਨਾਲ ਬੈਠੀ ਫ੍ਰੀ ਟਾਈਮ ਵਿੱਚ ਜੱਜ ਬਣਨ ਦੇ ਲਈ ਜਾਣਕਾਰੀ ਇਕੱਠੀ ਕਰਦੀ ਰਹਿੰਦੀ ਤੇ ਨਾਲੇ ਪੜ੍ਹਦੀ ਰਹਿੰਦੀ। ਤਿੰਨ ਸਾਲ ਉਸਨੇ ਖੂਬ ਦੱਬ ਕੇ ਪੜ੍ਹਾਈ ਕੀਤੀ ਤੇ ਵਧੀਆ ਨੰਬਰਾਂ ਨਾਲ ਬੀਏ ਪਾਸ ਕੀਤੀ ਤੇ ਹੁਣ ਜਦ ਉਸਨੂੰ ਪੂਰਾ ਵਿਸ਼ਵਾਸ ਸੀ ਆਪਣੇ ਆਪ ਤੇ, ਤਾਂ ਉਸਨੇ ਰੱਬ ਦਾ ਨਾਂ ਲੈ ਕੇ ਜੱਜ ਦੀ ਪ੍ਰੀਖਿਆ ਲਈ ਦਾਖਲਾ ਫਾਰਮ ਭਰ ਦਿੱਤੇ ਤੇ ਫਿਰ ਤੋਂ ਪੜ੍ਹਾਈ ਵਿੱਚ ਜੁਟ ਗਈ। ਫਿਰ ਜਦ ਪੇਪਰਾਂ ਦਾ ਦਿਨ ਤਾਂ ਆਪਣੇ ਬਾਪੂ ਨਾਲ ਸ਼ਹਿਰ ਪੇਪਰ ਦੇਣ ਗਈ ਤਾਂ ਹਰ ਕੋਈ ਉਸਦੇ ਸਧਾਰਨ ਜਿਹਾ ਪਹਿਰਾਵਾ ਹੋਣ ਕਰਕੇ ਹੱਸ ਰਿਹਾ ਸੀ, ਪਰ ਉਸਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ ਸੀ ਕਿਸੇ ਦੀ। ਉਹ ਅੰਦਰ ਆ ਕੇ ਆਪਣੀ ਸੀਟ ਤੇ ਬੈਠ ਗਈ ਤੇ ਪੇਪਰ ਸ਼ੁਰੂ ਹੋਣ ਦਾ ਇੰਤਜ਼ਾਰ ਕਰਨ ਲੱਗੀ। ਕੁਝ ਦੇਰ ਬਾਅਦ ਪੇਪਰ ਸ਼ੁਰੂ ਹੋ ਗਿਆ। ਪੇਪਰ ਬਹੁਤ ਮੁਸ਼ਕਲ ਸੀ, ਪਰ ਕਰਮਨ ਦੀ ਸਾਲਾਂ ਦੀ ਕੀਤੀ ਮਿਹਨਤ ਅੱਜ ਬੂਰ ਪੈਣ ਵਾਲਾ ਸੀ। ਉਸਨੇ ਸਾਰਾ ਪੇਪਰ ਬਹੁਤ ਵਧੀਆ ਤਰੀਕੇ ਨਾਲ ਹੱਲ ਕਰ ਲਿਆ ਸੀ। ਜਦ ਪੇਪਰ ਖਤਮ ਹੋਇਆ ਤਾਂ ਜਦ ਉਹ ਬਾਹਰ ਆਈ, ਉਸਦੇ ਚਿਹਰੇ ਤੇ ਖੁਸ਼ੀ ਦੇ ਭਾਵ ਨਜ਼ਰ ਆ ਰਹੇ ਸਨ। ਉਹ ਘਰ ਨੂੰ ਵਾਪਸ ਆ ਗਈ। ਆਖਿਰ ਉਹ ਦਿਨ ਵੀ ਆ ਗਿਆ ਜਿਸ ਦਾ ਉਸਨੂੰ ਬੇਸਬਰੀ ਨਾਲ ਇੰਤਜ਼ਾਰ ਸੀ, ਰਿਜ਼ਲਟ ਦਾ। ਉਹ ਆਪਣੇ ਬਾਪੂ ਨਾਲ ਸ਼ਹਿਰ ਨਤੀਜਾ ਪਤਾ ਕਰਨ ਗਈ ਤੇ ਜਦ ਉਸ ਨਤੀਜਾ ਦੇਖਿਆ ਤਾਂ ਖੁਸ਼ੀ ਨਾਲ ਉਸਦੇ ਪੈਰ ਹੀ ਨਹੀਂ ਜ਼ਮੀਨ ਤੇ ਲੱਗ ਰਹੇ ਸੀ। ਉਸਦਾ ਨਾਮ ਜੱਜ ਦੇ ਤੌਰ ਤੇ ਚੁਣੇ ਗਏ ਵਿਦਿਆਰਥੀਆਂ ਵਿੱਚ ਸੀ।
ਜਦ ਉਸਨੇ ਇਹ ਗੱਲ ਬਾਪੂ ਨੂੰ ਦੱਸੀ ਤਾਂ ਖੁਸ਼ੀ ਦੇ ਮਾਰੇ ਉਹਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ। ਕਰਮਨ ਨੂੰ ਘੁੱਟ ਕੇ ਉਸ ਸੀਨੇ ਲਗਾ ਲਿਆ। ਉਸ ਨੂੰ ਉਸਦੀ ਹੁਣ ਤੱਕ ਦੀ ਤਪੱਸਿਆ ਸਫਲ ਹੋ ਗਈ ਜਾਪ ਰਹੀ ਸੀ। ਉਹਨਾਂ ਫਿਰ ਜਲਦੀ ਨਾਲ ਬਰਫੀ ਦਾ ਡੱਬਾ ਲਿਆ ਤੇ ਪਿੰਡ ਵੱਲ ਨੂੰ ਚੱਲ ਪਏ। ਸਿੱਧਾ ਉਹ ਪਹਿਲਾਂ ਸਰਪੰਚ ਦੇ ਘਰ ਗਏ। ਸਰਪੰਚ ਕਿਤੇ ਜਾਣ ਲਈ ਤਿਆਰ ਹੋ ਰਿਹਾ ਸੀ ਤਾਂ ਉਹਨਾਂ ਨੂੰ ਇਸ ਟਾਈਮ ਘਰ ਆਇਆ ਦੇਖ ਕੇ ਪੁੱਛਣ ਲੱਗਾ, ਸਭ ਸੁੱਖ ਤਾਂ ਹੈ ਸ਼ਿੰਦੇ? ਤਾਂ ਸ਼ਿੰਦੇ ਨੇ ਸਾਰੀ ਗੱਲ ਸੁਣਾਈ ਤੇ ਡੱਬਾ ਖੋਲ੍ਹ ਕੇ ਅੱਗੇ ਕਰ ਦਿੱਤਾ। ਸਰਪੰਚ ਕਹਿੰਦਾ, ਓ ਵਾਹ, ਕਮਾਲ ਕਰਤੀ ਬਈ, ਬੱਲੇ ਵੀ ਮੇਰੇ ਸ਼ੇਰ ਪੁੱਤ ਦੇ, ਮੇਰੇ ਬੋਲਾਂ ਦੀ ਲਾਜ ਰੱਖ ਲਈ ਪੁੱਤ ਤੂੰ ਤਾਂ, ਸੱਚੀ ਬਹੁਤ ਖੁਸ਼ ਆਂ ਮੈਂ। ਆਪਣੀ ਜੇਬ ਵਿੱਚੋਂ ਪੰਜ ਸੌ ਦਾ ਨੋਟ ਕੱਢ ਕੇ ਕਰਮਨ ਦੇ ਹੱਥ 'ਤੇ ਰੱਖਦਿਆਂ ਬੋਲਿਆ, ਆ ਲੈ ਪੁੱਤ। ਇਸ ਤੇ ਕਰਮਨ ਕਹਿਣ ਲੱਗੀ, ਅੰਕਲ, ਇਹ ਕੀ, ਤੁਸੀਂ ਪਹਿਲਾਂ ਹੀ ਬਹੁਤ ਕੁਝ ਦੇ ਚੁੱਕੇ ਹੋ ਮੈਨੂੰ, ਨਹੀਂ ਹੁਣ ਹੋਰ ਨਹੀਂ ਲੈਣਾ ਮੈਂ ਕੁਝ। ਤਾਂ ਸਰਪੰਚ ਕਹਿਣ ਲੱਗਾ, ਪੁੱਤ ਧਿਆਣੀਆਂ ਨੂੰ ਦੇਈਦਾ ਹੁੰਦਾ, ਲਈਦਾ ਨਹੀਂ ਹੁੰਦਾ ਕੁਝ। ਆਪਣੇ ਘਰਵਾਲੀ ਨੂੰ ਆਵਾਜ਼ ਮਾਰੀ ਉਸਨੇ। ਜਦ ਉਸਨੇ ਵੀ ਜੱਜ ਬਣਨ ਦੀ ਗੱਲ ਸੁਣੀ ਤਾਂ ਬਹੁਤ ਖੁਸ਼ ਹੋਈ ਤੇ ਬਹੁਤ ਸਾਰਾ ਪਿਆਰ ਦਿੱਤਾ ਤੇ ਕਿਹਾ, ਹਾਲੇ ਪਿੰਡ ਵਿੱਚ ਕਿਸੇ ਨੂੰ ਦੱਸਣਾ ਕੁਝ ਵੀ, ਜਦ ਤੂੰ ਜੱਜ ਬਣ ਕੇ ਆਪਣੇ ਘਰ ਆਵੇਂਗੀ ਤਾਂ ਆਪੇ ਸਾਰੇ ਪਿੰਡ ਨੂੰ ਪਤਾ ਲੱਗ ਜਾਣਾ। ਫਿਰ ਉਹ ਆਪਣੇ ਘਰ ਆ ਗਏ ਤੇ ਸਾਰਾ ਪਰਿਵਾਰ ਅੱਜ ਬਹੁਤ ਖੁਸ਼ ਸੀ। ਸਭ ਤੋਂ ਵੱਧ ਕਰਮਨ ਨੂੰ ਉਸ ਦਾ ਖੁਸ਼ੀ ਦੇ ਮਾਰੇ ਨੀਂਦ ਹੀ ਨਾ ਆਈ। ਕੁਝ ਦਿਨਾਂ ਬਾਅਦ ਉਸਦਾ ਡਿਊਟੀ ਜੁਆਇਨਿੰਗ ਦਾ ਖੱਤ ਆ ਗਿਆ। ਉਸ ਤੇ ਖੁਸ਼ੀ ਉਦੋਂ ਡਬਲ ਹੋ ਗਈ ਜਦ ਉਸਦੀ ਆਪਣੇ ਹੀ ਸ਼ਹਿਰ ਦੇ ਕੋਰਟ ਵਿੱਚ ਡਿਊਟੀ ਲੱਗ ਗਈ ਸੀ। ਅੱਜ ਡਿਊਟੀ ਦੇ ਪਹਿਲੇ ਦਿਨ ਹੀ ਉਸ ਕੋਲ ਬਚਨ ਦੇ ਪੁੱਤ ਤੇ ਜਸ਼ਨ ਦਾ ਕੇਸ ਆਇਆ ਸੀ, ਜੋ ਕਿ ਕਤਲ ਕੇਸ ਦਾ ਵਿੱਚ ਅੰਦਰ ਸੀ। ਜਿਸ ਦਾ ਉਸਨੇ ਕਤਲ ਕੀਤਾ ਸੀ ਸਾਥੀ ਨਾਲ ਮਿਲ ਕੇ, ਉਹ ਕੋਈ ਹੋਰ ਨਹੀਂ, ਕਰਮਨ ਦੀ ਦਾਦੀ ਸੰਤੀ ਸੀ। ਜਸ਼ਨ ਤੇ ਉਹਦਾ ਸਾਥੀ ਚੋਰੀ ਦੇ ਇਰਾਦੇ ਨਾਲ ਉਹਨਾਂ ਘਰ ਵੜੇ ਸੀ, ਪਰ ਦਾਦੀ ਦੀ ਅੱਖ ਖੁੱਲ੍ਹ ਜਾਣ ਕਾਰਨ ਉਸਨੇ ਉਹਨਾਂ ਨੂੰ ਦੇਖ ਕੇ ਰੌਲਾ ਪਾਉਣ ਹੀ ਲੱਗੀ ਸੀ ਕਿ ਉਹਨਾਂ ਰਲ ਕੇ ਉਸਦਾ ਗਲਾ ਘੁੱਟ ਕੇ ਹੱਤਿਆ ਕਰ ਦਿੱਤੀ। ਪਰ ਜਦ ਉਹ ਗਲ ਘੁੱਟ ਰਹੇ ਸਨ ਤਾਂ ਦਾਦੀ ਦਾ ਪੈਰ ਜਿਸ ਟੇਬਲ ਤੇ ਗਿਲਾਸ ਪਿਆ ਸੀ ਉਸ ਵਿੱਚ ਜਾ ਵੱਜਾ, ਤਾਂ ਗਲਾਸ ਡਿੱਗਣ ਦਾ ਖੜਾਕਾ ਹੋਣ ਕਾਰਨ ਸੁੱਤੇ ਬਿਸ਼ਨੇ ਦੀ ਅੱਖ ਖੁੱਲ੍ਹ ਗਈ ਸੀ। ਜਦ ਅੰਦਰ ਹਲਚਲ ਹੁੰਦੀ ਦੇਖੀ ਤਾਂ ਅੰਦਰ ਆਇਆ ਆਪਣੀ ਮਾਂ ਦੀ ਲਾਸ਼ ਦੇਖ ਕੇ ਜਸ਼ਨ ਤੇ ਝਪਟ ਪਿਆ ਤੇ ਰੌਲਾ ਪੈ ਗਿਆ। ਲੋਕੀ ਇਕੱਠੇ ਹੋ ਗਏ।
ਜਸ਼ਨ ਦਾ ਸਾਥੀ ਭੱਜ ਗਿਆ, ਪਰ ਸਾਰੇ ਸਬੂਤ ਜਸ਼ਨ ਖਿਲਾਫ ਸਨ ਜੋ ਉਸਨੂੰ ਉਮਰ ਕੈਦ ਬੋਲ ਗਏ। ਬਚਨਾ ਰੋਂਦਾ ਪਿੱਟਦਾ ਖਾਲੀ ਹੱਥ ਵਾਪਸ ਆ ਗਿਆ। ਆਖੇ, ਸ਼ਿੰਦੇ ਦੀ ਕੁੜੀ ਮੇਰਾ ਪੁੱਤ ਖਾ ਗਈ। ਲੋਕੀ ਸੋਚਣ ਪੋਤੇ ਦੇ ਮੋਹ ਵਿੱਚ ਪਾਗਲ ਹੋ ਗਿਆ। ਸ਼ਾਮ ਨੂੰ ਜਦ ਕਰਮਨ ਆਪਣੇ ਘਰ ਆਈ ਤਾਂ ਉਹਦੀ ਸਰਕਾਰੀ ਗੱਡੀ ਅੱਗੇ ਪੁਲਿਸ ਦੀ ਜੀਪ ਦਾ ਸਾਇਰਨ ਮਾਰਦੀ ਆ ਰਹੀ ਸੀ। ਸਾਰੇ ਪਿੰਡ ਵਾਲੇ ਘਰੋਂ ਘਰੀ ਬਾਹਰ ਆ ਗਏ ਦੇਖਣ ਕਿ ਕੀ ਹੋ ਰਿਹਾ ਹੈ। ਜਦ ਉਹ ਗੱਡੀ ਕਰਮਨ ਦੇ ਘਰ ਅੱਗੇ ਰੁਕੀ ਤਾਂ ਪੁਲਿਸ ਵਾਲਾ ਭੱਜ ਕੇ ਉਤਰਿਆ ਤੇ ਗੱਡੀ ਦਾ ਦਰਵਾਜ਼ਾ ਖੋਲ੍ਹਿਆ। ਜਦ ਗੱਡੀ ਵਿੱਚੋਂ ਕਰਮਨ ਉਤਰੀ ਤਾਂ ਸਾਰੇ ਪਿੰਡ ਵਾਲੇ ਹੈਰਾਨ ਸਨ। ਘਰ ਦੇ ਅੰਦਰ ਗਈ ਤੇ ਸਾਰਿਆਂ ਨੂੰ ਮਿਲੀ ਤਾਂ ਪਿੱਛੇ ਹੀ ਉਹਦਾ ਬਾਪੂ ਬਿਸ਼ਨਾ ਆ ਗਿਆ। ਆਖਣ ਲੱਗਾ, ਧੀਏ, ਮਾਫ਼ ਕਰ ਦੇ ਮੈਨੂੰ, ਆਜਾ ਘਰ ਚੱਲੀਏ, ਮੈਂ ਤੇਰਾ ਪਿਓ ਆਂ। ਜਦ ਇਹੀ ਗੱਲ ਉਸਨੇ ਆਪਣੇ ਪਿਓ ਸ਼ਿੰਦੇ ਨੂੰ ਪੁੱਛੀ ਕਿ ਕੌਣ ਨੇ ਇਹ, ਤਾਂ ਉਸਨੇ ਸਭ ਸੱਚ-ਸੱਚ ਦੱਸ ਦਿੱਤਾ। ਬਾਅਦ ਵਿੱਚ ਕਰਮਨ ਬਿਸ਼ਨੇ ਨੂੰ ਆਖਣ ਲੱਗੀ, ਬਾਪੂ ਜੀ, ਮੈਂ ਧੀ ਨਹੀਂ ਹਾਂ, ਮੈਂ ਤਾਂ ਪੱਥਰ ਹਾਂ ਜੋ ਬੇੜੇ ਵਿੱਚ ਰੁਲਦਾ ਰਹਿਣਾ ਹੈ। ਜੇ ਉਸ ਦਿਨ ਮੇਰਾ ਇਹ ਪਿਓ ਹਿੰਮਤ ਨਾ ਕਰਦਾ ਤਾਂ ਸ਼ਾਇਦ ਅੱਜ ਮੈਂ ਵੀ ਨਾ ਹੁੰਦੀ। ਪਰ ਤੁਸੀਂ ਚਿੰਤਾ ਨਾ ਕਰੋ, ਮੈਂ ਹੁਣ ਆਪਣੀਆਂ ਦੋਵੇਂ ਮਾਵਾਂ ਤੇ ਬਾਪੂ ਸਾਂਭ ਲਵਾਂਗੀ, ਤੁਸੀਂ ਜਾ ਸਕਦੇ ਹੋ। ਤੇ ਫਿਰ ਕੁਝ ਮਹੀਨੇ ਬਾਅਦ ਉਸਨੇ ਸਰਪੰਚ ਦਾ ਕੇਸ ਦਾ ਫੈਸਲਾ ਵੀ ਉਹਦੇ ਹੱਕ ਵਿੱਚ ਕਰਵਾਤਾ। ਆਪਣੀਆਂ ਭੈਣਾਂ ਨੂੰ ਵਧੀਆ ਘਰ ਵਿਆਹ ਕੇ ਅੱਜ ਆਪਣੇ ਮਾਪਿਆਂ ਨਾਲ ਖੁਸ਼ੀ-ਖੁਸ਼ੀ ਰਹਿ ਰਹੀ ਹੈ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਇੱਕ ਛੋਟਾ ਜਿਹਾ ਕਮੈਂਟ ਲਿਖਣ ਨਾਲ ਸਾਨ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਕਿ ਤੁਸੀਂ ਸਾਡੀਆਂ ਕਹਾਣੀਆਂ ਸੁਣ ਕੇ ਆਪਣੇ ਵਿਚਾਰ ਦਿੱਤੇ ਹਨ। ਧੰਨਵਾਦ ਜੀ।